ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Gosa dairy farm channel ਤੇ। ਜਿਹੜੀ ਅੱਜ ਦੀ ਵੀਡੀਓ ਪਿੰਡ ਬੁਰਜ ਢਿੱਲਵਾਂ ਤੋਂ, ਜ਼ਿਲ੍ਹਾ ਮਾਨਸਾ, ਯਾਨੀ ਕਿ ਆਪਣੇ ਪਿੰਡ ਤੋਂ ਆਏ। ਬਾਈ ਕੋਲੇ ਆਏ ਆ, ਅਨਵਰ ਕੋਲੇ। ਬਾਈ ਦਾ ਵਪਾਰ ਲੈਣ ਦਾ ਕੰਮ ਹੈ। ਬਾਈ ਕੋਲੇ ਅੱਜ ਚਾਰ ਕੋਕੇ ਪੀਸ ਨੇਗੇ। ਆਜੋ ਕੱਲਾ ਕੱਲਾ ਤੁਹਾਨੂੰ ਦੱਸ ਦਿੰਨੇ ਆ। ਨੰਬਰ 1 ਤੇ ਆਹ ਗਾਂ ਆ ਗਈ, ਨੰਬਰ 2 ਤੇ ਆਹ ਆ ਗਈ, ਨੰਬਰ 3 ਤੇ ਆਹ ਆ ਗਈ। ਲੈ ਵੀ ਮਿੱਤਰਾ, ਮਾਰ ਦੇ ਕੈਮਰਾ। ਨੰਬਰ 4 ਤੇ ਮਿੱਤਰੋ ਕੌਫੀ ਕਲਰ ਦੇ ਵਿੱਚ ਆਹ ਜਰਸੀ ਵੱਛੀ ਹੈ। ਇਹ ਵੀ ਚੰਗੀ ਬਣਨ ਵਾਲੀ ਹੈ। ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਸਾਰੀ। ਆਜੋ ਬਾਈ ਨਾਲ ਕਰਦੇ ਆ ਗੱਲ। ਆ ਜਾ ਵੀ ਅਨਵਰਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੈ ਬਾਈ?
ਵਧੀਆ ਬਾਈ ਜਮਾ।
ਲੈ ਵੀ ਮਿੱਤਰਾ ਅਨਵਰਾ, ਹੁਣ ਐਂ ਦੱਸ ਦੇ ਵੀ ਆਹ ਇੱਕ ਨੰਬਰ ਵਾਲੀ ਗਾਂ ਪਹਿਲੀ ਇਹੀ ਆਹ ਸੇਲ ਵਾਸਤੇ ਇੱਕ?
ਹਾਂ ਬਾਈ, ਇੱਕ ਆਹ ਬਸ, ਤਿੰਨ ਇੱਧਰ।
ਠੀਕ ਹੈ, ਜਿਹੜੇ ਨਗ ਆਪਾਂ ਦੱਸਤੇ ਹਨਾ।
ਹਾਂ ਬਾਈ, ਹਾਂ।
ਇਹਦੇ ਹੁਣ ਐਂ ਦੱਸ ਦੇ ਵੀ ਅਨਵਰਾ, ਇਹਦੀ ਡਿਟੇਲ ਸਾਰੀ ਬਾਈ, ਕੀ ਡਿਟੇਲ ਹੈ ਇਹਦੀ?
ਇਹ ਨਾ ਬਾਈ, ਕਹਿਣ ਨੂੰ ਕੁਛ ਮਰਜ਼ੀ ਕਰੀਏ।
ਹਾਂਜੀ।
ਤੀਜੇ ਸੂਏ ਗਾਂ ਨੇ ਸੂਣਾ ਹੈ।
ਠੀਕ ਹੈ।
ਬਾਈ, ਮਾਲਕ ਨੇ ਦੂਜੇ ਸੂਏ ਦੁੱਧ ਦੱਸਿਆ 17-18 ਕਿਲੋ।
ਠੀਕ ਹੈ ਬਾਈ।
ਆਪਾਂ 17-18 ਹੀ ਆਪਾਂ ਐਤਕੀ ਕਹਿ ਕੇ ਦੇਵਾਂਗੇ। ਬੈਠੀ ਬਿਠਾਈ ਠਾਈ ਆ ਬਾਈ।
ਠੀਕ ਹੈ।
ਹਲੇ ਦਿਨ ਪਏ ਆ 5-6।
5-6 ਦਿਨਾਂ ਦੀ ਕੱਚੀ ਹੈ ਯਾਨੀ ਕਿ।
ਕੱਚੀ ਆ, ਹਾਂ। ਇਹ ਨਾ ਬਾਈ ਹੁਣ ਗਰਮੀ ਕਰਕੇ, ਚੜਨ ਕਰਕੇ ਕਈ ਵਾਰ ਪਹਿਲਾ ਸੂ ਪਿਆ, ਉਹ ਕੁਛ ਕਹਿ ਨਹੀਂ ਸਕਦੇ। ਉਹ 5-6 ਦਿਨ ਮਾਲਕ ਨੇ ਦੱਸੇ ਇਹਦੇ।
ਠੀਕ ਹੈ, ਠੰਡੀ ਸੀਲ ਬਹੁਤ ਹੈ ਹਨਾ ਬਾਈ?
ਇੱਕ ਨੰਬਰ ਬਾਈ, ਕੋਈ ਚੱਕਰ।
ਮਿੱਤਰੋ, ਲੈ ਵੀ ਮਿੱਤਰਾ ਮਾਰ ਦੇ ਕੈਮਰਾ, ਗੁਲਾਬੀ ਇਹਨੂੰ ਅੰਡਰ ਲੱਗਿਆ ਹੈ। ਚਾਰੇ ਥਣ ਜਮਾ ਪੀੜ੍ਹੀ ਦੇ ਪਾਵਿਆਂ ਵਰਗੇ ਆ ਬਾਈ। ਇਧਰੋਂ ਗਾੜੀ ਵੀ ਦਿਖਾ ਦੇ ਮਿੱਤਰਾ, ਨਾੜਾਂ ਦਿਖਾ ਦੇ ਅੰਡਰ ਦੇ ਵਿੱਚ, ਬਹੁਤ ਜ਼ਿਆਦੇ ਸ਼ੌਕੀਨ ਹੈ। ਲੈ ਵੀ ਮਿੱਤਰੋ, ਤੁਰਦੀ ਤੇ ਮਾਰ ਲਓ ਨਿਗਾਹ, ਚੰਗਾ ਲੰਮਾ ਕੱਦ ਹੈ ਤੇ ਬਹੁਤ ਜ਼ਿਆਦੇ ਹਾਈਟ ਵਾਲੀ ਵੱਛੀ ਹੈ। ਇਹਦਾ ਸੂਆ ਕਿੰਨਾ ਬਾਈ ਅਨਵਰਾ?
ਸੂਆ ਬਾਈ ਤੀਜਾ।
ਤੀਜਾ। ਲੈ ਵੀ ਮਿੱਤਰਾ ਮਾਰ ਦੇ ਅੰਡਰ ਤੇ, ਬਾਕੀ ਫਾਰਮ ਵਾਲੀ ਗਾਂ ਹੈਗੀ, ਚੰਗਾ ਦੁੱਧ ਦੇ ਵਿੱਚ ਫਰੀ ਹੋਣ ਵਾਲੀ ਗਾਂ ਹੈ ਮਿੱਤਰੋ, ਮਾਰ ਲਓ ਨਿਗਾਹ।
ਇੱਕ ਗੱਲ ਆ ਬਾਈ, ਜਿੰਨਾ ਪਾਊ ਪਾਊ ਫੈਟ ਵਾਲਾ, ਕ੍ਰਾਸ ਗਾਂ ਪੈਂਦੀ ਆ।
ਠੀਕ ਹੈ।
ਫੈਟ ਵਾਲਾ ਦੁੱਧ ਪਾਊ ਬਾਈ।
ਗ੍ਰੈਵਿਟੀ ਵਧੀਆ ਹੁੰਦੀ ਹੈ ਯਾਨੀ ਕਿ ਬਾਰਡਰ।
ਵਧੀਆ ਗ੍ਰੈਵਿਟੀ ਹੋਈ ਬਾਈ ਫੁੱਲ।
ਠੀਕ ਹੈ, ਵਾਹ ਵੀ ਮਿੱਤਰੋ, ਚੰਗੀ ਹੈ, ਭਲੀ ਹੈ, ਬਹੁਤ ਕੱਦ ਕਾਠ ਹੈ। 5 ਦਿਨਾਂ ਦੀ, 6 ਦਿਨਾਂ ਦੀ ਹਜੇ ਬਾਈ ਕਹਿੰਦਾ ਵੀ ਕੱਚੀ ਮੰਨ ਲਓ, 5-6 ਦਿਨ ਲੈਂਦੀ ਹੈ। ਠੀਕ ਹੈ ਮਿੱਤਰੋ, ਹੁਣ ਐਂ ਦੱਸ ਦੇ ਵੀ ਅਨਵਰਾ।
ਹਾਂ ਬਾਈ।
ਇਹਦਾ ਰੇਟ ਕੀ ਕਰਦਾ? ਜਾਇਜ਼ ਜਿਹਾ ਰੇਟ ਕਰਦੀਂ ਜਿਹੜਾ
ਜਾਇਜ਼ ਹੀ ਕਰਾਂਗੇ ਬਾਈ, 85,000 ਦੀ ਗਾਂ ਦੇ ਦਾਂਗੇ ਬਾਈ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਜਮਾ ਜੌਂਡੀਅਰ ਟਰੈਡ ਜਿੱਡੀ ਗਾਂ ਹੈ। ਅੰਡਰ ਦੇਖ ਲਓ, ਗੁਲਾਬੀ ਲੱਗਿਆ ਹੋਇਆ ਜਮਾ, ਜਿਹੜੀਆਂ ਨਿਸ਼ਾਨੀਆਂ ਮਿੱਤਰੋ ਚਾਹੀਦੀਆਂ ਹੁੰਦੀਆਂ। ਇਧਰੋਂ ਮਿੱਤਰਾ ਗਾੜੀ ਤੇ ਮਾਰ ਦੇ, ਸੋਡਾ ਬਿਸਕੁਟ ਵਾਲਾ ਕੰਨ ਲੱਗਿਆ ਹੈ। ਜਿਹੜੇ ਨੂੰ ਵੀਰ ਨੂੰ ਪਸੰਦ ਆਉਂਦੀ ਹੋਈ, ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਨੰਬਰ ਵੀ ਵੀਡੀਓ ਦੇ ਵਿੱਚ ਆਪਾਂ ਚੱਲਦੀ ਚ ਕਰਾਵਾਂਗੇ। ਮਾਰ ਦੇ ਵੀ ਮਿੱਤਰਾ ਕੈਮਰਾ। ਲੈ ਵੀ ਮਿੱਤਰੋ, ਨੰਬਰ 2 ਵਾਲੀ ਦਿਖਾ ਦੇ ਬਾਈ, ਸਾਰਾ ਅੰਡਰ ਉਂਡਰ ਤੇ ਮਾਰ ਦੇ ਕੈਮਰਾ। ਲੰਮਾ ਥਣ ਲੱਗਿਆ, ਚਵਾਈ ਚ ਵੀ ਸੌਖੀ ਰਹਿੰਦੀ ਹੈ। ਦਿਖਾ ਦੇ ਮਿੱਤਰਾ। ਅਨਵਰਾ, ਹੁਣ ਆਏ 2 ਨੰਬਰ ਵਾਲੀ ਦੀ ਡਿਟੇਲ ਦੇ ਬਾਈ।
ਇਹ ਬਾਈ ਦੂਜਾ ਸੂਆ ਗਾ।
ਹਾਂਜੀ।
ਤੇ ਬਾਈ ਆਪਣੇ ਬਹੁਤ ਮਿੱਤਰ ਪਿਆਰੇ ਖਾਸ।